ਦੀਪਾ ਜੀ ਮੈਂ ਫਿਰ ਰੋਟੀ ਖਾ ਕੇ ਦੁਕਾਨ ਵਾਲ ਨੂੰ ਜੰਨਾ ਹੀ ਪਿਆ ਸੀਗਾ ਤੇ ਦੋ ਜਾਨੇ ਮੈਨੂੰ ਲੁੱਟ ਖਾਉਣ ਨੂੰ ਪੈ ਗਏ ਤੇ ਇੱਕ ਜਾਨੇ ਨੇ ਕ੍ਰੋਸ ਕੀਤਾ ਮਗਰੋਂ ਉਹਨੇ ਜਫਾ ਪਾਇਆ ਜਿਸ ਤਰ੍ਹਾਂ ਬਾਂਦਰ ਨਹੀਂ ਛਾਲ ਮਾਰਦਾ ਉਤਰ ਮਗਰੋਂ ਪੈ ਗਏ ਤੇ ਉਹਨੇ ਸੱਟ ਮਾਰੀ ਤੇ ਦੂਜੇ ਜਾਨੇ ਭੱਜਾ ਭਜਾਇਆ ਦੂਜੇ ਨੇ ਵੀ ਫਿਰ ਮੈਨੂੰ ਉਹ ਉਧਰੋਂ ਪੈ ਗਿਆ ਦੋਵੇਂ ਕੁੱਟਣ ਲਾ ਪਏ ਲੁੱਟ ਖਾਉਣ ਨੂੰ ਪਏ ਉਹਨੂੰ ਲੰਮਾ ਪਾਤਾ ਬਹੁਤ ਕੁੱਟਿਆ ਉਹਨਾਂ ਨੇ ਫਿਰ ਉਹ ਭੱਜ ਕੇ ਮੈਂ ਚੀਕਾਂ ਮਾਰੀਆਂ ਬਹੁਤ ਜਿਆਦੀਆਂ ਸਾਰੇ ਬੰਦਾਂ ਨੂੰ ਬੁਲਾਇਆ ਗਲੀ ਚ ਆਵਾਜ਼ ਮਾਰੀ ਜੋ ਹਾ ਉਹ ਸਿੱਤੇ ਸਿੱਤੇ ਮਾਰੀ ਉਹਨਾਂ ਐਡਾ ਤਗੜਾ ਉਹਨਾਂ ਦਾ ਕੜਾ ਸੀਗਾ ਉਹਨੇ ਐ ਕਰਕੇ ਪੂਰੇ ਇਸ ਤਰ੍ਹਾਂ ਹੀ ਸਿੱਤੇ ਮਾਰਿਆ ਤੇ ਮੈਂ ਜਿੱਤਰਾ ਆਵਾਜ਼ਾਂ ਮਾਰੀਆਂ ਜਿਸ ਤਰ੍ਹਾਂ ਦੋ ਦੋ ਦੋਕ ਜਾਨੇ ਬਾਹਰ ਆਏ ਇੱਕ ਸਾਹਮਣੇ ਗਲੀ ਚੋਂ ਆਂਟੀ ਬਾਹਰ ਆਏ ਤੇ ਆਪਣੇ ਗਦਾਮ ਚੋਂ ਮੈਂ ਮੁੰਡਿਆਂ ਨੂੰ ਆਵਾਜ਼ ਮਾਰੀ ਤੇ ਗਦਾਮ ਚੋਂ ਮੁੰਡੇ ਦੋ ਬਾਹਰ ਆਏ ਸਾਹਮਣੇ ਉਹਨਾਂ ਡਾਕਟਰ ਸਾਹਿਬ ਦਾ ਮੁੰਡਾ ਬਾਹਰ ਆਇਆ ਰੰਧਾਵਾ ਸਾਹਿਬ ਦਾ ਤੇ ਉਹ ਉਹ ਸਾਰੇ ਆਏ ਤੇ ਉਹ ਭੱਜ ਗਏ ਉਹਨਾਂ ਚਿਹਰ ਨੂੰ ਮੁੰਡੇ ਦੇਖ ਕੇ ਕਿ ਸਾਰੇ ਬਾਹਰ ਆਣ ਲਾਪੇ ਤੇ ਉਹਨਾਂ ਮੈਨੂੰ ਛੱਡ ਗਏ ਤੇ ਉਹ ਮੈਂ ਦੇਖਿਆ ਮੇਰਾ ਸਿਰ ਸਾਰਾ ਪਾੜ ਗਿਆ ਖੂਨ ਨਿਕਲਦਾ ਵੇਖੋ ਨਾ ਖੂਨ ਹੋ ਗਿਆ ਇਹ ਹੱਥ ਵੀ ਸਾਰਾ ਖੂਨੋਂ ਖੂਨ ਹੋ ਗਿਆ ਸੀ ਇਹ ਕੁਛ ਨਹੀਂ ਦੱਸਿਆ ਜੀ ਬਿਆਨ ਸਾਰੇ ਹੋਏ ਰਿਕਾਰਡ ਸਾਰੇ ਸਟੇਜੇ ਲੱਗਿਆ ਸੀ ਤੇ ਤਿੰਨ ਦੋ ਤਿੰਨ ਜਗ੍ਹਾ ਤੇ ਅੱਛਾ ਹੋਰ ਹੋਰ ਇੱਧਰ ਜਿਸ ਜਿਹੜਾ ਹਾਂ ਤਾਂ ਇੰਦਰ ਸਾਟ ਲੱਗੇ ਦਿਖਾਉ ਨੂੰ ਪਏ ਸੀ ਅੱਛਾ ਤੇ ਨਿਸ਼ਾਨ ਪਏ ਤੇਰੇ ਚਾਹੀਦੇ ਹੋਏ ਲੱਗੇ ਇੱਧਰ ਤੇ ਇੰਦਰ ਵੀ ਨਾ ਤਾਂ ਕਮਰਾ ਆਈਡੀ ਯੂਜ਼ ਕੀਤਾ ਸੱਟ ਲੱਗੀ ਅੰਦਰੋਂ ਨਹੀਂ ਇੱਧਰ ਵੀ ਸੱਟ ਲੱਗੀ ਹੈ ਠੀਕ ਆਹ ਇਥੇ ਨੁਕਾਰੇ ਨੂੰ ਇੱਥੇ ਆ ਗਈ ਉਹਨਾਂ ਨੇ ਨਹਜੇ ਨੁਕਰੇ ਹੈ ਜੀ ਕੋਟ ਲਿਆ ਲਾਣੇ ਅੱਛੇ ਅੱਛਾ ਜੀ ਇੱਥੇ ਪੜ ਕੇ ਇਹਦੇ ਅੰਜੋਰ ਨੂੰ ਉਹਨੂੰ ਰਹਿਦੇ ਮਾਰ ਦੇ ਵਿਚਾਰੇ ਨੂੰ ਠੀਕ ਠੀਕ

ਹਰਿਆਣਾ ਜੀ ਮੇਰਾ ਭਤੀਜਾ ਵਾ ਨਿਧਮ ਜਾਨ ਉਹ ਘਰ ਤੋਂ ਆ ਰਿਹਾ ਸੀ ਦੁਕਾਨ ਤੇ ਮਤਲਬ ਕੀ ਖਾਣਾ ਖਾ ਕੇ ਆ ਰਿਹਾ ਸੀ ਰਸਤੇ ਦੇ ਵਿੱਚ ਦੋ ਜਾਂ ਤਿੰਨ ਮੁੰਡੇ ਆਨ ਪਛਾਤੇਆਂ ਨੂੰ ਰਸਤੇ 'ਚ ਪਏ ਆ ਉਹਨੂੰ ਥੱਲੇ ਸੁੱਟਦਾ ਵਾ ਉਹਨਾਂ ਨੇ ਤੇ ਲੁੱਟਖੋ ਕੀਤੀ ਆ ਉਹਦੇ ਸਿਰ ਤੇ ਵੀ ਵਾਰ ਕੀਤੇ ਆ ਤੇ ਉਹਦੇ ਸਮਾਨ ਵੀ ਲੈ ਗਏ ਜੀਪ 'ਚ ਕੱਢ ਕੇ ਉਹਨੂੰ ਫਿਰ ਹਸਪੀਟਲ ਐਡਮਿਟ ਕਰਾਇਆ ਵਾ ਤੇ ਟਾਂਕੇ ਵਗੈਰਾ ਲੱਗੇ ਆ ਬਟ ਠੀਕ ਆ ਬੇਟਾ ਤੁਹਾਡਾ ਲੜਕਾ ਠੀਕ ਆ ਪਰ ਸ਼ਹਿਰ ਦੇ ਵਿੱਚ ਬਹੁਤ ਮਾੜਾ ਹਾਲ ਹੈ ਜੀ ਨਿਤ ਨਵੇਂ ਤੋਂ ਨਵੇਂ ਮਤਲਬ ਕੀ ਆਪਾਂ ਇਹ ਸੁਣਨ ਨੂੰ ਜਾਂ ਵੇਖਣ ਨੂੰ ਮਿਲਦੀਆਂ ਪਈਆਂ ਚੀਜ਼ਾਂ ਘਟਨਾਵਾਂ ਵੀ ਰੋਜ਼ ਕੁਝ ਨਾ ਕੁਝ ਵਾਪਰਦਾ ਪਿਆ ਵਾ ਜਿਹੜੀਆਂ ਜਿਹੜੀਆਂ ਚੋਰੀਆਂ ਇਹ ਕਿੰਨੇ ਕਿੰਨੇ ਘਟਨਾਵਾਂ ਲਗਭਗ ਭਾਜੀ 1 ਵਾਈਕੇ 10 ਮਿੰਟ ਦੀ ਗੱਲ ਆ ਜੀ ਇਹ ਦੁਪਹਿਰ ਦੀ ਗੱਲ ਆ ਔਰ ਜਦੋਂ ਉਹਨੇ ਬੇਟੇ ਨੂੰ ਉੱਥੇ ਢਾਇਆ ਵਾ ਉਹਨੇ ਰੋਲਾ ਪਾਇਆ ਫਿਰ ਗਲੀ ਵਾਲੇ ਆਣ ਗੁਆਣ ਨਿਕਲੇ ਆ ਉਹਨਾਂ ਨੇ ਬਚਾਇਆ ਉਹਨੂੰ ਵੇਖ ਕੇ ਭੱਜ ਗਏ ਆ ਤੇ ਭੱਜ ਗਏ ਫਿਰ ਗਲੀ ਵਾਲੇ ਗਏ ਆ ਮਗਰ ਉਹਨਾਂ ਨੇ ਇੱਕ ਮੁੰਡਾ ਤਾਂ ਮੌਕੇ ਤੇ ਫੜ ਲਿਆ ਵਾ ਉਹ ਲਾਗੇ ਜਹਾਂਗੀਰਪ ਉਹਨੂੰ ਫਿਰ ਪੁਲਿਸ ਵਾਲੇ ਲੈ ਕੇ ਗਏ ਆ ਆਪਣੇ ਅੰਦਰ ਕਿ ਕਿੰਨੇ ਜਾਣੇ ਸੀ ਇਹ ਇਹ ਦੋ ਜਾਣੇ ਤੇ ਕੈਮਰੇ ਦੇ ਵਿੱਚ ਆਂਦੇ ਪਏ ਆ ਜੀ ਪਰ ਉਸ ਤਰ੍ਹਾਂ ਵੇਹੇ ਜੋ ਕਹਿੰਦੇ ਆ ਵੀ ਹੈਗੇ ਮੁੰਡੇ ਤਿੰਨ ਆ ਇੱਕ ਭੱਜ ਗਿਆ ਤੇ ਹਥਿਆਰ ਜਿਹੜਾ ਤਿੰਨ ਹਥਿਆਰ ਜਿਹੜਾ ਤਾਂ ਮੁੰਡਾ ਫੜਿਆ ਗਿਆ ਬਰਾਮਦ ਕੀਤਾ ਉਹਦੇ ਕੋਲ ਇੱਕ ਚਾਕੂ ਇੱਕ ਕੜਾ ਤੇ ਹੋਰ ਵੀ ਕੋਈ ਸਮਾਨ ਨਿਕਲਿਆ ਚਾਨੀ-ਚੋਣੀ ਨਿਕਲੀ ਉਹਦੀ ਜੇਬ ਚੋਂ ਸਿਰ ਤੇ ਕਿੰਨੇ ਹੀ ਫੱਟ ਲੁੱਟੇ ਸਿਰ ਤੇ ਉਹਦੇ ਦੋ ਤਿੰਨ ਟਾਂਕੇ ਦੋ ਤਿੰਨ ਜਗ੍ਹਾ ਉਹਨੇ ਵਾਰ ਕੀਤੇ ਆ ਜੀ ਟਾਂਕੇ ਲੱਗੇ ਉਹਦੇ ਪੰਜ ਮੰਗਦੇ ਤੁਹਾਨੂੰ ਦੱਸਤੀ ਆ ਜੀ ਪਹਿਲਾਂ ਵੀ ਪ੍ਰਸ਼ਾਸਨ ਨਾਲ ਹੋਈ ਵੀ ਜਿਹੜੀ ਰੋਜ਼ ਸ਼ਹਿਰ ਦੇ ਵਿੱਚ ਵਾਰਦਾਤਾ ਹੁੰਦੀਆਂ ਉਹਦੇ ਤੇ ਥੱਲ ਪਾਈ ਜਾਵੇ ਔਰ ਜਿਹੜਾ ਬੰਦਾ ਸੇਫ ਰਹੇ ਸ਼ਹਿਰ ਦੇ ਵਿੱਚ। ਦੀ ਕੰਦ ਕੀ ਗੱਲ ਹੈ? ਭਾਜੀ ਸਵਾਗੋ 1 ਵਜੇ ਦੇ ਲਗਭਗ 1 ਵਜੇ ਦੇ ਕਰੀਬ ਕਰੀਬ ਗੱਲਿਆ ਤੇ ਉਤੋਂ ਅਸੀਂ ਦੁਕਾਨ ਤੇ ਬੈਠੇ ਆ ਪਿੱਛੋਂ ਗਲੀ 'ਚ ਇਹਨਾਂ ਦੇ ਬੇਟੇ ਨੇ ਵਿਚਾਰੇ ਨੂੰ ਪਿੱਛੋਂ ਸਾਟਾ ਲਾ ਗਏ ਦੋ ਤਿੰਨ ਮੁੰਡੇ ਤੇ ਪਤਾ ਲੱਗਾ ਉਹ ਹਸਪਤਾਲ ਅਸੀਂ ਚਲੇ ਗਏ ਪਿੱਛੇ ਉਹਦੇ ਨਾਲ ਹੀ ਜਦੋਂ ਬਾਅਦ 'ਚ ਪਤਾ ਲੱਗਾ ਵੀ ਇਹਨਾਂ ਦੇ ਬੰਦੇ ਜਿਹੜੇ ਦੁਕਾਨ ਤੇ ਕੰਮ ਕਰਦੇ ਉਹ ਪਿੱਛੋਂ ਉਹ ਬੰਦੇ ਜਿਨ੍ਹਾਂ ਨੇ ਐਵੇਂ ਵਾਰਦਾਤ ਕੀਤੀ ਮੁੰਡੇ ਨੂੰ ਕੁੱਟ ਕੇ ਤੇ ਕੜਾ ਮਾਰਿਆ ਸਿਰ ਤੇ ਉਹਦਾ ਸਿਰ ਪਾੜ ਗਿਆ ਉਹਦਾ ਉਹਨੂੰ ਲੈਣ ਗਏ ਬੰਦੇ ਆ ਬੰਦਾ ਇੱਕ ਫੜ ਲਿਆਂਦਾ ਵਾ ਫਿਰ ਉਹਨੂੰ ਆ ਕੇ ਪੁੱਛਿਆ ਉਹ ਬਗਿਆ ਬੁਗਿਆ ਜੀ ਮੇਰੇ ਨਾਲ ਹੋਰ ਵੀ ਬੰਦੇ ਸੀਗੇ ਕਿ ਕੋਈ ਦਿਨੇ ਆਲ ਦਾ ਦੱਸਦਾ ਸੀਗਾ ਉਹਦੀ ਫਿਰ ਤਲਾਸ਼ੀ ਤਲੂਸ਼ੀ ਬੰਦਿਆਂ ਨੇ ਲਈ ਆ ਉਹਦੇ ਕੋਈ ਚਾਕੂ ਨਿਕਲਿਆ ਵਾ ਕੜਾ ਨਿਕਲਿਆ ਵਾ ਤੇ ਛੱਟ ਕਿੰਨੇ ਕੁ ਲੱਗੀ ਪਤਾ ਨਹੀਂ ਛੱਟ ਵੇਖੋ ਜੀ ਸਿਰ 'ਚ ਲੱਗੀ ਆ ਮਰਕੇ ਪੰਜ ਪੰਜ ਤੋਂ 7 ਟਾਂਕੇ ਲੱਗੇ ਆ ਕੱਲ ਵੀ ਕੋਈ ਘਟਨਾ ਆਈ ਆ ਇਸ ਤੋਂ ਥੋੜੀ ਜਿਹੀ ਅੱਗੇ ਗਲੀ ਆ ਤਾਲ ਰੈਸਟੋਰੈਂਟ ਵਾਲੀ ਪਈ ਦੀ ਉੱਥੇ ਵੀ ਸੇਮ ਘਟਨਾ ਹੋਈ ਆ ਉੱਥੇ ਪਰ ਲੁੱਟ ਖੋ ਕੇ ਲੱਗੇ ਉੱਥੇ ਬੰਦੇ ਨਹੀਂ ਫੜੇ ਗਏ ਅੱਜ ਇਹਨਾਂ ਦੇ ਪੁਲ ਬੰਦੇ ਸੀਗੇ ਸੀਗੇ ਬੰਦਿਆਂ ਦੇ ਪਿੱਛੇ ਪੁਲਸ ਕੀ ਕਹਿੰਦੇ ਬੋਲੇ ਤੁਹਾਨੂੰ ਵੇਖੋ ਫੜਾਇਆ ਜੀ ਪੁਲਸਾਂ ਦੀ ਜੀ ਅਸੀਂ ਕਾਰਵਾਈ ਕਰਾਂਗੇ ਪਰ ਸਾਡੀ ਮੰਗ ਹੈ ਵੀ ਸ਼ਹਿਰ ਚ ਬਹੁਤ ਜ਼ਿਆਦਾ ਬੁਰਾ ਹਾਲਿਆ ਵਾਰਦਾਤਾਂ ਦਾ ਮਤਲਬ ਕੋਈ ਸਮਝ ਨਹੀਂ ਲੱਗਦੀ ਕਿ ਇਹ ਆਮ ਸ਼ਰੀਫ ਬੰਦੇ ਦੇ ਤੇ ਸ਼ਹਿਰ ਦੇ ਵਿੱਚ ਕੋਈ ਜ਼ਿੰਦਗੀ ਨਹੀਂ ਕਈ ਲੋਕਾਂ ਨੂੰ ਫੋਨ ਆਉਂਦੇ ਆ ਕਈ ਫਰੋਤੀਆਂ ਦੇ ਫੋਨ ਆਉਂਦੇ ਕੋਈ ਕਾਲਾਂ ਆਉਂਦੀਆਂ ਬੁਰਾ ਹਾਲ ਜੀ ਜੰਡਿਆਲੇ ਦਾ ਇਲਾਕੇ ਦਾ ਲੋਕੀ ਕੰਮ ਕਰਨ ਜਾਂ ਇਹਨਾਂ ਲੋਕਾਂ ਨੂੰ ਪੈਸੇ-ਪੈਸੇ ਵੰਨਦੇ ਕੀ ਕਰੇ ਕੋਈ ਲੋਕੀ ਤੇ ਫਿਰ ਇੱਕ ਪਾਸੇ ਕਹਿੰਦੇ ਆ ਜੀ ਅਸੀਂ ਬੱਚੇ ਬਾਹਰ ਨਹੀਂ ਜਾਣ ਦਿੰਦੇ ਬੱਚਿਆਂ ਦੇ ਆਪੇ ਘਰਦਿਆਂ ਨੇ ਭਜਨੇ ਬੱਚੇ ਕੀ ਕਹਿਣਗੇ ਬੱਚੇ ਕਹਿਣ ਜਾਣ ਨਾ ਕਹਿਣ ਘਰਦਿਆਂ ਨੇ ਭੇਜਦੇ ਨੇ ਵੀ ਜਾਓ ਬਾਹਰ ਜੇ ਵੀ ਅਗੋ ਤੁਹਾਡੀ ਜ਼ਿੰਦਗੀ ਨਹੀਂ ਤੇ ਸੇਫ ਜਦੋਂ ਪੰਜਾਬ 'ਚ ਜ਼ਿੰਦਗੀ ਕਹਿੰਦੀ ਸੇਫ ਨਹੀਂ ਤੇ ਕੜਾ ਕੋਈ ਰਹੇਗਾ ਕੱਲੀ ਕੋਈ ਪੁਲਸਲਾ ਅਸੀਂ ਵੇਖਦੇ ਨਹੀਂ ਕਿ ਕੋਈ ਮੋਟਰਸਾਈਕਲ ਤੇ ਹੁੰਦੇ ਆ ਪੀਸੀਆਰ ਉਹ ਬਸ ਇੱਕ ਗੁਧਿਆੜੀ ਜੇ ਕੰਦਾ ਗੇੜਾ ਲੱਗਦਾ ਨਾ ਕੋਈ ਕਿਸੇ ਦੇ ਕਾਰਵਾਈ ਪੈਂਦੀ ਆ ਇੰਨਾ ਅਮਲੀ ਸ਼ਹਿਰ ਚ ਹੋਇਆ ਬਸ ਇੰਨੀਆਂ ਚੋਰੀਆਂ ਹੁੰਦੀਆਂ ਕਿਸੇ ਨੂੰ ਕੋਈ ਪਤਾ ਹੀ ਨਹੀਂ ਲੱਗਦਾ ਸ਼ਰੇਆਮ ਲੋਕਾਂ ਨੂੰ ਪਤਾ ਲੱਗਣ ਡਿਆ ਵੀ ਇਹ ਸਮੈਗ ਨਾ ਰਜੇ ਆ ਜਾਂ ਕੋਈ ਕਾਰਵਾਈ ਨਹੀਂ ਕਿਸੇ ਦੇ ਹੁੰਦੀ ਬਹੁਤ ਓਕੇ ਮੋਦ ਮੋਲ ਖਰਾਬ ਆ ਜੀ ਹਮ ਸਿੰਘ ਹੈ ਜੀ ਗੱਲ ਵੀਰ ਜੀ ਇਹ 10 ਮਿੰਟ ਪਹਿਲਾਂ ਦੀਪਕ ਭਾਜੀ ਆਏ ਆ ਰੋਟੀ ਖਾਣ ਮੈਂ ਵੀ ਲਾਗੋ ਦੀ ਨੰਗਾ ਵਾਂ ਤੇ 10 15 ਮਿੰਟ ਬਾਅਦ ਹੀ ਕਾਕਾ ਰੋਟੀ ਖਾ ਕੇ ਆਉਣ ਡਿਆ ਵਾ ਇਰਾਜ ਆਉਂਦਿਆਂ ਇਹਨੂੰ ਘੇਰ ਲਿਆ ਮੁੰਡਿਆਂ ਨੇ ਉਹ ਸ਼ਟਰ ਦੇ ਨਾਲ ਲਾ ਕੇ ਵਿਚਾਰੇ ਦਾ ਜਿੱਤ ਪਹਿਲਾਂ ਗਲ ਘੁੱਟਣ ਦੇ ਪਿਆ ਚੈਨੀ ਕੋਈ ਉਹਦੀ ਤੇ ਮੁੜ ਕੇ ਬਾਹਰ ਵਿੱਚ ਜਿਹੜਾ ਉਹ ਨੁਕਸ ਨੂੰ ਕੀ ਹੁੰਦਾ ਪਏ ਫਿਰ ਉਹਨੇ ਵਿਚਾਰੇ ਨੇ ਰੌਲਾ ਰਾਲਾ ਪਾਇਆ ਤੇ ਲੱਗ ਗਿਆ ਘਰ ਦੇ ਲੱਗ ਕੇ ਲੇਡੀ ਜੋ ਵਿਚਾਰੀ ਆਈ ਸਾਹਮਣੇ ਡਾਕਟਰ ਰੰਧਾਵਾ ਸਾਹਿਬ ਦਾ ਬੇਟਾ ਆਇਆ ਉਹਨਾਂ ਨੇ ਤੇ ਫਿਰ ਬਾਹਰ ਦੇ ਵਿੱਚ ਜਦੋਂ ਰੌਲਾ ਰਾਲਾ ਪੈ ਗਿਆ ਭੱਜ ਗਏ ਆ ਤੇ ਇੱਕ ਨੂੰ ਜਾ ਕੇ ਭੱਜ ਕੇ ਫੜਿਆ ਹੋਇਆ ਹੈਗਾ ਵਾ ਤੇ ਦੂਜੇ ਇੱਕ ਜਣਾ ਹੋਰ ਹੀ ਮੌਕੇ ਤੇ ਉਹ ਭੱਜ ਗਿਆ ਤਿੰਨ ਜਣੇ ਦੱਸਦੇ ਉਸ ਤਰ੍ਹਾਂ ਹੈ ਇਹ ਇਹ ਤੇ ਬਹੁਤ ਹੀ ਕਮਸਾਨ ਹੋਣ ਲਿਆ ਜੰਡਿਆਲਾ ਗੁਰੂ ਦੇ ਵਿੱਚ ਰੋਜ ਕੱਲ ਵੀ ਵਾਰ ਦਾਤ ਹੋਈ ਤਾਲ ਰੈਸਟੋਰੈਂਟ ਲੱਗੀ ਉੱਤੇ ਵੀ ਇਹੋ ਪ੍ਰਤੀਦਰ ਹੋਇਆ ਉਦੋਂ ਪਹਿਲਾਂ ਹੁਣ ਲੱਗ ਇਹਨਾਂ ਭਾਈ ਹੁਣ ਦੀ ਦੁਕਾਨ ਇਹਨਾਂ ਦੀ ਚੋਰੀ ਉੱਤੇ ਇਹਨਾਂ ਦੀ ਵੀ ਹੋਈ ਆ ਸਾਡੀ ਵੀ ਹੋਈ ਆ ਤੇ ਕੋਈ ਕਾਰਵਾਈ ਦੀ ਕੋਈ ਕੁਝ ਨਹੀਂ ਆ ਪੁਲਿਸ ਤੇ ਪੁੱਛਣੀ ਨਹੀਂ ਆਉਂਦੀ ਬਾਅਦ ਚ ਇਦਾਂ ਹੀ ਹੈਗੇ ਜੇ ਕਿ ਮਰਗੇ ਜੇ ਜਨੇਆਲੇ ਵਾਲਿਓ ਕੋਈ ਨਹੀਂ ਆਹੀਂ ਤੇ ਇਦਾਂ ਗੰਦਾ ਪ੍ਰਚਾਰ ਹੋ ਗਿਆ ਜੰਡਿਆਲੇ ਦੇ ਛਰੇ ਆਮ ਨਸ਼ੇ ਵੇਚਣ ਦੇ ਆ ਆ ਤੁਸੀਂ ਚਲ ਜੋ ਆਛੇ ਪੁਰਾ ਮਲਾ ਸਾਤਵਾੜ ਚਲ ਜੋ ਇਹਨਾਂ ਦੋ ਨੰਬਰੀ ਇਥੇ ਆ ਰਿਆ ਇਹਨੇ ਨਸ਼ੇ ਆ ਪੁੱਛੋ ਹੀ ਕੋਨਾ ਪੁਰਾ ਹਲ ਹੋਇਆ ਬਿਆਵਾ ਨਿਗੇ ਨਿਗੇ ਮੁੰਡਿਆਂ ਦੇ ਜੇਬਾਂ ਦੇ ਵਿੱਚ ਪਿਸਤਲ ਤੁਰੇ ਫਿਰਦੇ ਆ ਕੋਈ ਹੱਥ ਥੋੜਾ ਹੈਗਾ ਕੀ ਦਾ ਤੀ ਪੁੱਤ ਜਿਹੜਾ ਇਹਦੀ ਕਿਸ ਨਾ ਕੀ ਦੁਸ਼ਮਣੀ ਆ ਉਹ ਕਹਿਣ ਦੇ ਆ ਜੀ ਇਹ ਦੁਸ਼ਮਣੀ ਇਹਦੇ ਨੇ ਕਹਦੇ ਇਹਨੇ ਤੇ ਵਿਚਾਰੇ ਨੇ ਕਦੀ ਰਾਜ ਜਾਂਦੇ ਹਨੂ ਨਹੀਂ ਕਦੀ ਕਵਾਇਆ ਜਿਹੜੇ ਅਹੀਂ ਰੋੜ ਗਵਾਦੀ ਲਾ ਕੇ ਰਹਿ ਨੇ ਉਹਨੇ ਵਿਚਾਰੇ ਨੇ ਕਿੰਨੂ ਕਹਿਣਾ ਮੰਗ ਭਾਜੀ ਮੰਗਦੇ ਅਸੀਂ ਤੇ ਬੜੀ ਵਾਰੀ ਮੰਗ ਕਰ ਚੁੱਕੇ ਆ ਗਿਆਂ ਪਰ ਕੋਈ ਛਣਮਾਈ ਨਹੀਂ ਹੈ ਕਿ ਮੰਗ ਕੀ ਦੱਸੀ ਇਹਦੇ ਕੀ ਨਾਂ ਦੱਸੀ ਹੈ ਜੀ ਉਹੀ ਛਣਵਾਈ ਨਹੀਂ ਹੈਗੀ ਕਿਸੇ ਤਰ੍ਹਾਂ ਦੀ 1% ਜ਼ਮਾਨਾ ਆਈ ਹੋਏ ਨਾ ਤਹੀਂ ਕਹੀਏ ਜੀ ਸਾਡੀ ਮੰਗ ਪੂਰੀ ਹੋ ਗਈ ਆ ਦੋ ਵਾਰੀ ਸਾਡੇ ਚੋਰੀ ਹੋ ਗਈ ਆ ਦੋ ਵਾਰੀ ਭਾਈ ਹੁਣਾਂ ਦੀ ਹੋ ਗਈ ਉੱਤੇ ਮੇਨ ਤੇ ਵੀ ਇੱਤੇ ਵੀ ਹੋ ਗਈ ਆ ਅੱਜ ਆ ਵਾਰ ਦਾਤ ਹੋ ਗਈ ਆ ਕੱਲ ਨੂੰ ਮੇਰੇ ਬੱਚੇ ਨਾ ਆ ਸਕਦੇ ਕਿ ਨਾ ਮੇਰੀ ਘਰ ਦਾ ਪਰਸਕੋ ਕੇ ਲੈ ਗਏ ਇੱਥੇ ਬੈਂਕ ਲਾ ਕੇ ਥੋੜੇ ਤਨ ਹੋਏ ਕੀ ਕਰਾਂਗੇ ਦੱਸੋ ਬੜੇ ਪੂਰੇ ਹਾਲੋ ਪਏ ਆ ਬੈਂਕ ਦੇ ਤੇ ਬੈਂਕ ਦੇ ਵਿਚਾਰੇ ਮੋਟਰਸਾਈਕਲ ਚੁੱਕੇ ਜਾਣ ਦੇ ਰੋਜ਼ ਲੋਕਾਂ ਦੇ ਹਸਪਤਾਲੋਂ ਮੋਟਰਸਾਈਕਲ ਚੁੱਕੇ ਜਾਣ ਦੇ ਰੋਜ਼ ਲੋਕਾਂ ਦੇ ਇੰਨਾ ਬੁਰਾ ਹਾਲਿਆ ਪੁੱਛੋ ਹੀ ਕੋ ਨਾ ਹੈਗਾ ਜੰਡੇ ਵਾਲੇ ਦਾ ਤੇ ਬੇੜਾ ਹੀ ਕਰਕੰਦੇ ਆ ਤੇ ਪੁਲਿਸ ਦੇ ਕਾਰਨ ਦੇ ਜੂਨ ਹੀ ਸਿਰਕਦੀ ਆ ਗਈ ਬਿਲਕੁਲ ਕਿਸ ਤਰ੍ਹਾਂ ਦੀ ਵੀ ਮਾਸਾ ਜਨੇ ਇਹਨਾਂ ਦਾ ਭਿਆਂ ਵਾਲਾ ਕੀ ਆਖਣੇ ਜੋ ਅੱਜ 2-3 ਨੌਜਵਾਨ ਸੀਗੇ ਲੁੱਟ ਦੀ ਅੰਜਾਮ ਦਿੱਤਾ ਸੀਗਾ ਪੰਜਾਬ ਨੈਸ਼ਨਲ ਬੈਂਕ ਲਾ ਕੇ ਗਲੀ ਤੇ ਕੀ ਕਾਰਵਾਈ ਕਰ ਰਹੇ ਤੁਸੀਂ ਉਹਨਾਂ ਤੇ ਹਾਂ ਕੰਪਲੇਂਟ ਆਈ ਆ ਜੋ ਵੀਡੀਓ ਵੇਖੀ ਹੋ ਚੰ ਦੋ ਦੋ ਨੌਜਵਾਨ ਇੱਕ ਲੜਕੇ ਨਾਲ ਘੁੱੜ ਰਹੇ ਆ ਉਹਦੀ ਵੈਰੀਫਾਈ ਕਰਕੇ ਤੇ ਜੋ ਕਾਰਵਾਈ ਬੰਦੀ ਕਰ ਰਹੇ ਆ ਸਰ ਇਸ ਤਰ੍ਹਾਂ ਦੀ ਕੱਲ ਵੀ ਇੱਕ ਘਟਨਾਤਾਰ ਰੈਸਟੋਰੈਂਟ ਲੱਗੇ ਹੋਈ ਹੈ ਇਸ ਤਰ੍ਹਾਂ ਉਹ ਵੀ ਲੋਕਾਂ ਦਾ ਮੋਬਾਈਲ ਫੋਨ ਆਏ ਸੀ ਕੱਲ ਤੇ ਕੋਈ ਤੁਹਾਡੇ ਕੋਲ ਤਲਾ ਨਹੀਂ ਆਈ ਕੱਲ ਦੀ ਕੋਈ ਵੀ ਸਰ ਇਹੋ ਜਿਹਾ ਘਟਨਾ ਹੋਰ ਵੀ ਆਫੀ ਹੋ ਰਿਹਾ ਕੀ ਕਹਿਣਾ ਚਾਹੋਗੇ ਬੋਲੇ ਇਹੋ ਜਿਹੇ ਕਨਾਵਾ ਲੋਕ ਤੁਹਾਨੂੰ ਗਾਹ ਨਾ ਅਪਲਾਈਮੈਂਟ ਆ ਪੁਲਿਸ ਘਟਿਆ ਤੇ ਲੋਕਾਂ ਨੂੰ ਕੰਮ ਨਹੀਂ ਮਿਲਦਾ ਤੇ ਉਹ ਉਹਦਾ ਕਾਰਨ ਕਰਕੇ ਕੋਈ ਕਈ ਨਸ਼ੇੜੀ ਵੀ ਹੈਗੇ ਆ ਉਹ ਵੀ ਨਸ਼ੇ ਦੀ ਪੂਰਤੀ ਲਈ ਕੋਸ਼ਿਸ਼ ਕਰਦੇ ਵੀ ਕਦੇ ਕੋਮਾ ਕਰ ਲਈ। ਹੁਣ ਕੀ ਕਾਰਵਾਈ ਕਰ ਰਹੇ ਤੁਸੀਂ? ਜੋ ਕਾਨੂੰਨ ਸਰਕਾਰ ਵੱਲੋਂ ਕਾਰਵਾਈ ਬਣਦੀ ਕੀਤੀ ਜਾ ਰਹੀ ਹੈ। ਅੱਜ ਕੀ ਕਰ ਰਹੇ ਕਰ ਰਹੇ? ਇੱਕ ਦੋ ਅਸੀਂ ਰੈਸਟ ਕਰ ਲਿਆ ਦੂਜਾ ਵੀ ਕੀਤਾ ਜਾਊਗਾ ਪਤਾ ਲੱਗ ਗਿਆ ਉਹਦਾ ਵੀ।